ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦੀ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦੇ ਮਿਰਜ਼ੇ ਕੇ ਵਿੱਚ। ਮਿਰਜ਼ੇ ਕੇ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ, ਤੇ ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਬਾਈ, ਬਾਈ ਹੁਣਾਂ ਦੇ ਕੋਲ ਇੱਕ ਮੈਂਹ ਵਿਕਾਊ ਆ ਤੋਕੜ। ਕਿੰਨਾ ਦੁੱਧ ਆ ਇਹ ਮੈਂਹ ਦੇ ਥੱਲੇ, ਕੀ ਡਿਟੇਲ ਆ, ਕਿੰਨੇ ਚਿਰ ਦੀ ਬਣੀ ਆ, ਪਰ ਇਹ ਦੱਸ ਦੇਵਾਂ ਮੈਂਹ ਉੱਚੀ ਲੰਮੀ ਤੇ ਕੱਦ ਕਾਠ ਵਾਲੀ ਵੱਡੀ ਮੈਂਹ ਆ, ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਆ ਕਰਮਾਂ ਵਾਲੀ। ਅੱਖਾਂ ਦੇ ਵਿੱਚ ਜਵਾਬ, ਚਾਰੇ ਪੈਰਾਂ ਤੇ ਨਿਸ਼ਾਨ, ਮਾਰਕਿੰਗ ਦੇ ਵਿੱਚ ਓਕੇ ਦੀ ਰਿਪੋਰਟ ਆ ਜਮਾਂ। ਇਹ ਬਣੀ ਵੀ ਹੋਈ ਆ, ਕਿੰਨੇ ਕੁ ਟਾਈਮ ਦੀ ਬਣੀ ਆ, ਕਿਵੇਂ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਲੈਣੇ ਬਾਈ ਤੋਂ। ਆਜੋ ਅੰਗਰੇਜ਼ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਕੀ ਹਾਲ ਆ ਵੱਡੇ ਵੀਰੇ?
ਵਧੀਆ ਭਰਾ, ਵਧੀਆ।
ਸਿਹਤਾਂ ਦੇ ਪਰਿਵਾਰ ਸੁਣਾ ਬਾਈ।
ਇਹ ਕਿਰਪਾ ਵਾਹਿਗੁਰੂ ਦੀ ਬਾਈ।
ਚਲੋ ਸ਼ੁਕਰ ਆ। ਅੱਛਾ, ਕਿੰਨਾ ਦੁੱਧ ਆ ਮੈਂਹ ਥੱਲੇ ਵੀਰੇ?
ਦੁੱਧ ਬਾਈ ਹੈਗਾ ਪੰਜ ਤੋਂ ਲੈ ਕੇ ਛੇ ਦੇ ਵਿੱਚ।
ਠੀਕ ਆ ਵੀਰੇ, ਮਿਲਦੀ ਦੋਵੇਂ ਟਾਈਮ ਹੀ ਆ ਬਾਈ?
ਹਾਂਜੀ, ਦੋਨੇ ਟਾਈਮ ਵੀਰੇ।
ਠੀਕ ਆ, ਮਿਲਦੀ ਕਿਵੇਂ ਆ ਵੱਡੇ ਬਈ, ਟੀਕੇ ਦੇ ਪਹਾੜੇ ਤੇ?
ਨਾ, ਮਿਲਦੀ ਬਾਈ ਪਹਾੜੇ ਤੇ ਆ।
ਠੀਕ ਆ ਬਾਈ, ਪਹਾੜੇ ਤੇ ਆ।
ਹਾਂਜੀ, ਤੇ ਉਹਨੂੰ ਠੰਡੀ।
ਚੋਣ ਚਾਣ ਨੂੰ ਠੰਡੀ ਆ ਹੈ?
ਹਾਂਜੀ ਹਾਂਜੀ।
ਓਕੇ, ਬਣੀ ਬੁਣੀ ਕਿੰਨੇ ਕੁ ਟਾਈਮ ਦੀ ਆ?
ਬਣੀ ਯਾਰ ਮਹੀਨੇ ਦੇ ਪਾਸੇ ਆਸੇ ਹੋ ਗਿਆ ਟਾਈਮ।
ਠੀਕ ਆ ਵੱਡੇ ਬਾਈ, ਵੀ ਕਲੀਅਰ ਨਹੀਂ ਗਾ ਹਜੇ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ, ਵੀ ਆਪਾਂ ਗੱਭਣ ਨਹੀਂ ਕਹਿ ਸਕਦੇ, ਜਾਣੀ ਕਿ ਚੈੱਕ ਤਾਂ ਹੋ ਜਾਊਗੀ ਦਸ ਪੰਦਰਾਂ ਦਿਨਾਂ, ਡੇਢ ਕੁ ਮਹੀਨੇ ਕੋਈ ਡਾਕਟਰ ਕਰ ਦਿੰਦੇ ਆ।
ਹਾਂ
ਹਾਂ, ਜਾਣੀ ਮਹੀਨੇ ਦੇ ਵਿੱਚ ਚੌਵੀ ਪੱਚੀ ਦਿਨ ਹੋ ਗਏ ਬਣੀ ਨੂੰ ਅੱਜ।
ਬਾਵੇ ਅੰਦਰ ਆ ਹਜੇ। ਠੀਕ ਆ, ਫਿਰ ਸੌ ਪਰਸੈਂਟ ਤੱਕ ਭਾਰੀ ਭੂਰੀ ਬਹੁਤ ਆ, ਮੈਂ ਵਜਨ ਵਾਲੀ ਆ ਨਾ।
ਹਾਂਜੀ ਹਾਂਜੀ ਹਾਂਜੀ। ਹੁਣ ਡੋਕੜਾ ਕੱਢ ਗਈ ਆ। ਹਾਂਜੀ ਹਾਂਜੀ
ਹੂੰ ਅੱਛਾ, ਦਿਵਾਲੀ ਆ ਤੇ ਤੈਨੂੰ ਵੀ ਪਤਾ ਜੋਗੇ ਹਨਾ, ਪੈਸੇ ਬਚਤ ਹਰ ਇੱਕ ਨੂੰ ਚਾਹੀਦੀ ਆ ਅੱਜ ਕੱਲ।
ਹਾਂਜੀ।
ਤੇ ਕਿੰਨੇ ਦੀ ਦੇ ਦਈਏ ਬਈ? ਅਗਲਾ ਕਈ ਵਾਰੀ ਦਿਵਾਲੀ ਤੇ ਜਾਣੀ ਚਾਹੁੰਦਾ ਹੁੰਦਾ ਵੀ ਚੱਲ ਲੈ ਕੇ ਆਈਏ ਮੈਂ ਕੋਈ ਚੰਗੀ।
ਮੁੱਲ ਬਾਈ ਅਠਵੰਜਾ ਹਜ਼ਾਰ ਕਰਦੇ ਆ, ਪਰ ਦੇਵਾਂਗੇ ਪਚਵੰਜਾ ਦੀ।
ਠੀਕ ਆ ਯਾਰ, ਫਿਰ ਮੈਂ ਤਾਂ ਜ਼ਿਆਦਾ ਤੱਕ ਹੀ ਜਾਂਦਾ, ਮੈਂ ਪੈਂਹਠ ਪੂਣ ਮੰਗਣਗੇ ਯਾਰ।
ਹਾਂਜੀ।
ਨਹੀਂ ਠੀਕ ਆ ਬਾਈ ਯਾਰ।
ਹਾਂ, ਥਾਲੇ ਵਾ ਦੇਖ, ਥਾਲੇ ਵਾ ਪੱਧਰਾ ਪੂਰਾ
ਲੈ ਬਈ ਦੀਪ, ਲਾਈ ਕੈਮਰਾ ਕਹਿੰਦਾ ਜੀ ਨੇੜੇ। ਹਾਂ ਹਾਂ, ਆਇਆ ਧਾਰ ਧੂਰ ਥਣ ਤੁਹਾਨੂੰ ਓਕੇ ਆ ਜਾਵਾਂ?
ਜਮਾ ਓਕੇ ਬਾਈ, ਚਾਰੇ ਥਾਣ ਇੱਕੋ ਜੇ।
ਇੱਕ ਮੂਹਰਲੇ ਥਣ ਦੇ ਨਾਲ ਮੂਮਣੀ ਜੀ ਉਹ ਚੱਲਦੀ ਚੁਲਦੀ ਤੇ ਨਹੀਂ?
ਨਾ ਜੀ ਨਾ, ਜਮਾ ਨਹੀਂ ਚੱਲਦੀ।
ਬਸ ਠੀਕ ਆ ਬਈ, ਠੀਕ ਆ। ਲੈ ਮਿੱਤਰੋ, ਠੀਕ ਆ ਬਈ। ਲੈ ਦੀਪ ਦੇ ਅੱਖਾਂ ਦੇ ਵਿੱਚ ਜਵਾਬ ਵੀ ਕਲੀਅਰ ਕਰਾ ਦੇ ਬਈ ਕਰਾਂ ਦੀਆਂ। ਹਾਂ, ਲਾਟਾਂ ਵਾਂਗੂ ਜਗਦੀਆਂ ਦੋਵੇਂ ਅੱਖਾਂ ਬਾਈ, ਕੋਈ ਕਹਿਣ ਵਾਲੀ ਗੱਲ ਨਹੀਂ ਗੀ, ਦੋਵਾਂ ਅੱਖਾਂ ਦੇ ਵਿੱਚ ਫੁੱਲ ਜਵਾਬ ਆ। ਰੇਟ ਆ ਜਿਹੜਾ ਉਹ ਅਠਵੰਜਾ ਹਜ਼ਾਰ ਰੁਪਈਆ ਮੁੱਲ ਆ, ਪਚਵੰਜਾ ਹਜ਼ਾਰ ਦੀ ਦੇਣੀ ਆ, ਵਿੱਚੋਂ ਥੋੜਾ ਬਹੁਤਾ ਲਾਡ ਪਿਆਰ ਤਾਂ ਕਰ ਦੋਗੇ?
ਮੈਂ ਦੂਰੋਂ ਆਏ ਬੰਦੇ ਨੂੰ ਕਰ ਦਾਂਗੇ ਪੰਜ ਚਾਰ ਸੌ ਕੋਈ।
ਹਾਂ, ਸੱਤਰਾਂ ਰੁਪਈਆਂ ਦੀ ਅਸਤਬਾਜੀ ਆ, ਜਾਂ ਆਪੇ ਛੱਡ ਦੇ ਜੇ ਜਿੰਨੇ ਜੋਗੇ ਛੱਡਣੇ ਹੋਏ। ਨੰਬਰ ਕਿੰਨੇ ਤੇ ਗੱਲ ਦੱਸ ਜੀ ਨੰਬਰ ਇੱਕ ਵਾਰੀ ਹੋਰ ਬੋਲ ਦੇ।
ਛਿਹੱਤਰ ਪੰਜ ਅਠਾਈ ਇੱਕੀ ਸੱਤ ਉੱਨੀ, ਛਿਹੱਤਰ ਪੰਜ ਅਠਾਈ ਇੱਕੀ ਸੱਤ ਉੱਨੀ।
ਹਾਂ ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ। ਕਹਿ ਮਿੱਤਰੋ, ਫਿਰੋਜ਼ਪੁਰ ਜ਼ਿਲ੍ਹਾ, ਪਿੰਡ ਮਿਰਜ਼ੇ ਕੇ।